ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀ ਸੰਗਤ। ਹੋਰ ਕਿਵੇਂ ਹੋ? ਠੀਕ ਠਾਕ ਹੋ ਜੀ? ਆਹ ਦੇਖੋ ਜੀ ਹਾਲ, ਮੀਂਹ ਚ ਖਰੜ ਦਾ ਹਾਲ ਹੈ ਇਹ। ਇਹ ਸੱਜੂ ਮਾਜਰਾ ਸਾਈਡ ਪੈਂਦੀ ਹੈ ਸਰ। ਆਹ ਦੇਖੋ ਹਾਲ, ਇੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ। ਉਹ ਜਿਹੜਾ ਰਸਤਾ ਹੈਗਾ ਨਾ, ਆਹ ਦੇਖੋ ਜਾਮ ਲੱਗਿਆ ਹੋਇਆ ਇਸੇ ਕਰਕੇ। ਬਹੁਤ ਬੁਰਾ ਹਾਲ ਹੈ ਜੀ। ਪਤਾ ਨਹੀਂ ਗੌਰਮੈਂਟ ਕਰ ਕੀ ਰਹੀ ਹੈ। ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਅਸੀਂ ਰੋਡ ਬਣਾ ਰਹੇ ਹਾਂ ਮਲਾਈ ਵਰਗੇ, ਪੰਜਾਬੀਆਂ ਨੂੰ ਗੱਡੀਆਂ ਦਾ ਸ਼ੌਂਕ ਹੈ। ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਨੇ ਰੋਡ ਨਹੀਂ ਦੇਖੇ ਹੈਗੇ, ਸਿਰਫ ਇੰਨਾ ਕੁ ਦੇਖਿਆ ਵੀ ਪੰਜਾਬੀਆਂ ਨੂੰ ਗੱਡੀਆਂ ਦਾ ਸ਼ੌਂਕ ਹੈ। ਮਹਾਰਾਜ ਜੀ, ਸ਼ੌਂਕ ਵੀ ਫੇਰ ਹੀ ਪੂਰੇ ਹੋਣਗੇ ਜੇ ਰੋਡ ਚੱਜਦਾ ਹੋਊਗਾ। ਰੋਡ ਗੰਦਾ ਗਾ, ਪੰਜਾਬੀਆਂ ਨੇ ਗੱਡੀਆਂ ਲੈ ਲੈ ਭਨਾਉਣੀਆਂ ਹੀ ਨੇ ਜੀ। ਜੀ ਪਲੀਜ਼ ਰਿਕੁਐਸਟ ਹੀ ਹੈ ਤੁਹਾਨੂੰ ਸਾਰਿਆਂ ਨੂੰ, ਸੱਜੂ ਮਾਜਰਾ ਰੋਡ 'ਤੇ ਥੋੜ੍ਹੀ ਜਿਹੀ ਨਿਗਾਹ ਮਾਰੋ, ਸ਼ਿਵਾਲਿਕ ਸਿਟੀ ਦੇ ਰੋਡ 'ਤੇ ਥੋੜ੍ਹੀ ਜਿਹੀ ਨਿਗਾਹ ਮਾਰੋ। ਬਹੁਤ ਗੰਦੇ ਰੋਡ ਹੋਏ ਪਏ ਨੇ, ਬਹੁਤ ਜ਼ਿਆਦਾ ਜੀ। ਠੀਕ ਹੈ, ਦੋ ਦੋ ਫੁੱਟ ਦੇ ਟੋਏ ਨੇ। ਆਹ ਦੇਖ ਲਓ ਗੱਡੀਆਂ ਜਾਂਦੀਆਂ ਇੱਥੇ, ਇਹ ਨਹੀਂ ਪਤਾ ਵੀ ਕਿੱਥੇ ਸੀਵਰੇਜ ਦਾ ਢੱਕਣ ਖੁੱਲ੍ਹਾ ਗਾ। ਠੀਕ ਹੈ, ਕੋਈ ਪਤਾ ਨਹੀਂ ਕਿੱਥੇ ਗੱਡੀ ਡਿੱਗ ਜੇ, ਕੁਛ ਨਹੀਂ ਪਤਾ। ਆਹ ਦੇਖੋ, ਕੋਈ ਬਹੁਤ ਬੁਰਾ ਹਾਲ ਹੈ। ਇਹ ਤਾਂ ਕੁਛ ਵੀ ਨਹੀਂ ਹੈਗਾ, ਇਸ ਤੋਂ ਅੱਗੇ ਚਾਰ ਚਾਰ ਫੁੱਟ ਪਾਣੀ ਖੜ੍ਹਾ ਹੈਗਾ, ਗੱਡੀ ਦੇ ਬੋਰਨਟ ਦੇ ਉੱਤੋਂ ਦੀ ਪਾਣੀ ਜਾਂਦਾ। ਦੱਸੋ ਤਾਂ ਸਹੀ ਇੱਕ ਵਾਰੀ, ਭਗਵੰਤ ਮਾਨ ਸਾਹਿਬ, ਸਰਕਾਰ ਕਰ ਕੀ ਰਹੀ ਹੈ?